ਨਾਮ ਜਪੋ ਤਬ ਮਥੀਏ, ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ, ਗਾਵੀਏ ਸੁਣੀਏ। ਜ਼ਬਾਨ ਗਾਇਨ ਕਰੇ, ਮਨ ਸੁਣੇ ਤੇ ਮਨ ਦੇ ਚ ਭਾਵਨਾ ਹੋਵੇ, ਇਹਨੂੰ ਜਪਣਾ ਕਹਿੰਦੇ ਨੇ। ਬੜੇ ਧਿਆਨ ਨਾਲ ਸੁਣਨਾ, ਪੜ੍ਹਨ ਨਾਲੋਂ ਜਪਣਾ ਲੱਖਾਂ ਗੁਣਾ ਔਖਾ ਹੈ। ਮੈਂ ਸੈਂਕੜੇ ਗੁਣਾ, ਹਜ਼ਾਰਾਂ ਗੁਣਾ ਨਹੀਂ ਕਹਿ ਰਿਹਾ, ਚਲੋ ਕਹਿਣ ਦੇਣਾ ਕਰੋੜਾਂ ਗੁਣਾ ਔਖਾ ਹੈ, ਲੱਖਾਂ ਗੁਣਾ ਵੀ ਨਹੀਂ। ਪੜ੍ਹਨ ਵਾਲੇ ਤੇ ਸਾਰੇ ਹੀ ਨੇ, ਪੜ੍ਹਦੇ ਨੇ, ਜਪਣ ਵਾਲੇ ਕੋਈ ਇੱਕ ਅੱਧ ਹੁੰਦਾ ਹੈ। ਬਾਣੀ ਪੜ੍ਹਨੀ ਹੈ, ਲਾਭ ਹੈ, ਕੰਠ ਹੋ ਸਕਦੀ ਹੈ। ਬਾਣੀ ਜਪਣ ਵਾਲਾ ਬਾਣੀ ਦਾ ਰੂਪ ਹੀ ਹੋ ਜਾਂਦਾ ਹੈ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਜਪ ਉਹ ਹੀ ਸਕਦਾ ਹੈ ਬਾਣੀ ਕੰਠ ਹੋਵੇ, ਕਿਉਂਕਿ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ, ਅੱਖਾਂ ਬੰਦ ਕਰਕੇ ਤਾਂ ਹੀ ਸੁਣ ਸਕੇਗਾ ਮਨ, ਤੇ ਸ਼ਬਦ ਅੰਦਰ ਪ੍ਰਵੇਸ਼ ਕਰਦਾ ਜਾਏਗਾ, ਮਨ ਜਾਗਦਾ ਜਾਏਗਾ। ਇੱਕ ਦਿਨ ਪ੍ਰਭੂ ਨੂੰ ਵੇਖਣ ਦੀ ਦ੍ਰਿਸ਼ਟ ਮਿਲ ਜਾਏਗੀ। ਜਪਣਾ ਭਜਨ ਹੈ, ਭੋਜਨ ਰੋਜ਼ ਰੋਜ਼ ਦਾ ਬੱਚਾ ਕਰ ਰਿਹਾ ਹੈ, ਇੱਕ ਦਿਨ ਪੈਰ ਚੱਲਣ ਲੱਗ ਪਏ ਨੇ, ਹੱਥ ਪਕੜਨ ਲੱਗ ਪਏ ਨੇ, ਜ਼ਬਾਨ ਬੋਲਣ ਲੱਗ ਪਈ ਹੈ। ਇਹਨੇ ਜਪਣਾ ਆਰੰਭ ਕੀਤਾ ਹੈ, ਜਪਦਿਆਂ ਜਪਦਿਆਂ ਇੱਕ ਦਿਨ ਪ੍ਰਭੂ ਦਿਖਾਈ ਦੇਗਾ, ਸੁਰਤ ਚੱਲ ਪਏਗੀ, ਪ੍ਰਭੂ ਦਾ ਦਾਮਨ ਹੱਥ ਦੇ ਚ ਆ ਜਾਏਗਾ ਔਰ ਜਪਦਿਆਂ ਜਪਦਿਆਂ ਇੱਕ ਦਿਨ ਨਿਰੰਕਾਰ ਦਾ ਰੂਪ ਹੋ ਜਾਏਗਾ। ਕਈ ਸੱਜਣਾਂ ਨੇ ਇਸ ਤਰੀਕੇ ਨਾਲ ਵੀ ਪ੍ਰਸ਼ਨ ਕੀਤੇ ਕਿ ਜੇ ਬਾਣੀ ਕੰਠ ਨਾ ਹੋਵੇ ਤੇ ਫਿਰ ਕਿਵੇਂ ਜਪੀਏ, ਉਹ ਤੇ ਨਹੀਂ ਜਪ ਸਕਦਾ। ਸਾਰੀ ਦੁਨੀਆ ਦੇ ਅਵਤਾਰੀ ਪੁਰਸ਼ਾਂ ਨੇ ਇੱਕ ਮੰਤਰ ਦਿੱਤਾ ਹੈ। ਮੰਤਰ ਵੀ ਬੋਲ ਨੂੰ ਕਹਿੰਦੇ ਨੇ, ਮੰਤਰ ਵੀ ਸ਼ਬਦ ਨੂੰ ਕਹਿੰਦੇ ਨੇ। ਮੰਤਰ ਦੇ ਅੱਖਰੀ ਅਰਥ ਨੇ ਬੋਲ। ਇਹ ਗੁਰੂ ਦਾ ਮੰਤਰ ਹੈ, ਗੁਰੂ ਦਾ ਬੋਲ ਹੈ, ਗੁਰੂ ਦਾ ਸ਼ਬਦ ਹੈ, ਗੁਰੂ ਦਾ ਵਾਕ ਹੈ। ਵਾਕ ਕਹਿੰਦੇ ਨੇ, ਬੋਲ ਕਹਿੰਦੇ ਨੇ, ਸ਼ਬਦ ਕਹਿੰਦੇ ਨੇ, ਮੰਤਰ। ਮੰਤਰ ਦੇ ਹੋਰ ਕੋਈ ਅਰਥ ਨਹੀਂ ਹੈ। ਬਾਣੀ ਮੰਤਰ ਮਹਾਪੁਰਖਨ ਕੀ, ਸਾਰੇ ਮਹਾਪੁਰਖਾਂ ਦੇ ਜਿਹੜੇ ਬੋਲ ਨੇ ਇਹ ਮੰਤਰ ਨੇ, ਸੰਸਕ੍ਰਿਤ ਦੇ ਚ ਮੰਤਰ ਕਹਿੰਦੇ ਨੇ। ਚਲੋ ਬਹੁਤ ਸਾਰੇ ਮੰਤਰ ਤੂੰ ਨਹੀਂ ਜਪ ਸਕਦਾ ਕਿਉਂਕਿ ਤੈਨੂੰ ਕੰਠ ਨਹੀਂ ਹੈ, ਤੂੰ ਅਨਪੜ੍ਹ ਹੈ, ਪਰ ਇੱਕ ਤੇ ਜਪ ਸਕਦਾ ਹੈ। ਇਸ ਵਾਸਤੇ ਗੁਰਬਾਣੀ ਕਹਿੰਦੀ ਹੈ, ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਵਾਹਿਗੁਰੂ ਤੇ ਜਪ ਸਕਦਾ ਹੈ, ਇਤਨਾ ਤੇ ਕੰਠ ਹੋ ਸਕਦਾ ਹੈ। ਸਾਰੇ ਧਰਮਾਂ ਨੇ ਫਿਰ ਮਨੁੱਖ ਦੀ ਸਹੂਲਤ ਲਈ ਇੱਕ ਮੰਤਰ ਚੁਣਿਆ ਹੈ, ਰਾਮ, ਓਮ, ਅੱਲਾਹੂ, ਵਾਹਿਗੁਰੂ, ਇਹ ਤੇ ਜਪ ਸਕਦਾ।
ਬਾਲਮੀਕ ਨੂੰ ਹੋਰ ਕੁਝ ਵੀ ਨਹੀਂ ਆਉਂਦਾ ਸੀ, ਇੱਕੋ ਹੀ ਮੰਤਰ ਜਪਦਾ ਰਿਹਾ। ਉਹਨੇ ਹੀ ਕਪਾਟ ਖੋਲ ਦਿੱਤੇ, ਉਹਨੇ ਹੀ ਸਭ ਕੁਝ ਦੀ ਸੋਝੀ ਕਰਾ ਦਿੱਤੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਪ੍ਰਭਾਤੇ ਤਾਰੇ ਖਿਸੇ ਤਿਉ ਇਹ ਖਿਸੇ ਸਰੀਰ, ਇਹ ਦੋਇ ਅੱਖਰ ਨਾ ਖਿਸੇ ਸੋ ਗਹਿ ਰਹਿਓ ਕਬੀਰ। ਦੋ ਅੱਖਰਾਂ ਦਾ ਜਪ, ਸਤਨਾਮ ਦਾ ਜਪ ਕਬੀਰ ਪੰਥੀ ਕਰਦੇ ਨੇ, ਕਬੀਰ ਇਹੀ ਕਰਦੇ ਸਨ। ਭਾਵੇਂ ਸਰੀਰ ਵੀ ਬਿਰਧ ਹੁੰਦਾ ਜਾ ਰਿਹਾ ਹੈ, ਖਿਸਕਦਾ ਜਾ ਰਿਹਾ ਹੈ, ਭਾਵੇਂ ਰਾਤ ਵੀ ਖਿਸਕਦੀ ਜਾ ਰਹੀ ਹੈ, ਪਰ ਇਹ ਅੱਖਰ ਜਿਹੜੇ ਦੋ ਮੈਂ ਰਟਦਾ ਪਿਆ ਨਹੀਂ ਖਿਸਕਦੇ। ਇਹ ਤਾਂ ਮੈਂ ਜਪੀ ਜਾ ਰਿਹਾ, ਜਪੀ ਜਾ ਰਿਹਾ, ਜਪੀ ਜਾ ਰਿਹਾ। ਜਪਦਿਆਂ ਜਪਦਿਆਂ ਇੱਕ ਦਿਨ ਮਨ ਸੁਣਨ ਲੱਗ ਪੈਂਦਾ ਹੈ, ਤੇ ਜੇ ਮਨ ਸੁਣਨ ਲੱਗ ਪੈਂਦਾ ਹੈ ਤਾਂ ਫਿਰ ਮਨ ਨੂੰ ਦਿਖਾਈ ਦੇਣ ਲੱਗ ਪੈਂਦਾ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਜਪਦਿਆਂ ਜਪਦਿਆਂ ਸਮਝ ਆ ਜਾਂਦੀ ਹੈ ਸਭ ਪ੍ਰਭੂ ਹੀ ਹੈ, ਸਭ ਪ੍ਰਮਾਤਮਾ ਹੀ ਹੈ, ਹੋਰ ਕੁਝ ਵੀ ਨਹੀਂ। ਜਪਦਿਆਂ ਜਪਦਿਆਂ ਪ੍ਰਮਾਤਮਾ ਦੀ ਲੀਨਤਾ ਨਸੀਬ ਹੋ ਜਾਂਦੀ ਹੈ, ਬੂੰਦ ਸਾਗਰ ਹੋ ਜਾਂਦੀ ਹੈ। ਭੋਜਨ ਇੱਕ ਦਿਨ ਸਰੀਰ ਨੂੰ ਪੂਰਾ ਕਰ ਦਿੰਦਾ ਹੈ, ਭਜਨ ਇੱਕ ਦਿਨ ਮਨ ਨੂੰ ਪੂਰਾ ਕਰ ਦਿੰਦਾ ਹੈ। ਉਸ ਪੂਰੇ ਮਨ ਨੂੰ ਕਹਿੰਦੇ ਨੇ ਜੋਤ ਦੇ ਚ ਜੋਤ ਹੋ ਗਏ, ਜੋਤੀ ਜੋਤ ਰਲੀ ਸੰਪੂਰਨ ਥੀ। ਇਹ ਤਾਂ ਪੂਰਨ ਹੋ ਗਏ, ਸੰਪੂਰਨ ਹੋ ਗਏ, ਜੋਤ ਦੇ ਜੋਤ ਹੋ ਗਏ। ਸਰੀਰ ਪੂਰਾ ਹੋ ਗਿਆ, ਖਾਕ ਦੇ ਚ ਖਾਕ ਹੋਇਆ, ਖਾਕ ਤੋਂ ਆਇਆ ਸੀ, ਖਾਕ ਤੋਂ ਖੁਰਾਕ, ਖੁਰਾਕ ਤੋਂ ਬਣਿਆ ਸੀ, ਖੁਰਾਕ ਖਾਕ ਹੋ ਗਿਆ, ਪੂਰਾ ਹੋ ਗਿਆ। ਮਨ ਤੂੰ ਜੋਤ ਸਰੂਪ ਹੈ, ਉਸ ਪਰਮ ਜੋਤ ਤੋਂ ਆਇਆ ਸੀ, ਜੋਤ ਦੇ ਚ ਜੋਤ ਹੋ ਗਿਆ, ਪੂਰਨ ਹੋ ਗਿਆ। ਸਰੀਰ ਖਾਕ ਦੇ ਚ ਖਾਕ ਹੋਵੇ, ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋਵੇ ਤੋ ਜੀਵਨ ਯਾਤਰਾ ਸਫਲ ਹੋ ਗਈ। ਸਫਲ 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 ਭਈ ਯਾਤਰਾ, ਆਵਣ ਜਾਣ ਰਹੇ ਮਿਲੇ ਸਾਦਾ। ਸਰੀਰ ਖਾਕ ਦੇ ਚ ਖਾਕ ਹੋ ਗਿਆ, ਮਨ ਜੋਤ ਦੇ ਚ ਜੋਤ ਨਹੀਂ ਹੋਇਆ। ਇਹ ਅਧੂਰਾ ਜੀਵਿਆ, ਇਹ ਅਧੂਰਾ ਜਨਮਿਆ ਸੀ, ਅਧੂਰਾ ਹੀ ਮਰ ਗਿਆ। ਸਰੀਰ ਪੂਰਾ ਹੋਇਆ, ਮਨ ਪੂਰਾ ਨਹੀਂ ਹੋਇਆ, ਯਾਤਰਾ ਅਧੂਰੀ ਰਹੀ। ਇਹਦਾ ਹੁਣ ਫਿਰ ਜਨਮ ਹੋਵੇਗਾ, ਇਹਦਾ ਹੁਣ ਫਿਰ ਜਨਮ ਹੋਏਗਾ। ਤਨ ਸ਼ਮਸ਼ਾਨ ਤੱਕ ਪਹੁੰਚ ਗਿਆ, ਮਨ ਭਗਵਾਨ ਤੱਕ ਨਹੀਂ ਪਹੁੰਚਿਆ। ਤਨ ਕਬਰ ਤੱਕ ਪਹੁੰਚ ਗਿਆ, ਮਨ ਖੁਦਾ ਤੱਕ ਨਹੀਂ ਪਹੁੰਚਿਆ। ਇਹ ਜਮਿਆ ਅਧੂਰਾ ਸੀ, ਇਹ ਜੀਵਿਆ ਵੀ ਅਧੂਰਾ, ਫਿਰ ਮਨ ਕਰਕੇ ਇਹ ਮਰਿਆ ਵੀ ਅਧੂਰਾ। ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਤਨ ਦਾ ਮਰਨਾ, ਪੂਰਾ ਹੋਣਾ, ਖਾਕ ਹੋਣਾ ਹੈ, ਮਨ ਦਾ ਮਰਨਾ ਤੇ ਨਿਰੰਕਾਰ ਹੋਣਾ ਹੈ। ਬਿਨ ਮਨ ਮੂਏ ਕੈਸੇ ਹਰ ਪਾਏ।
ਮੈਂ ਅਰਜ਼ ਕਰਾਂ, ਯਾਤਰਾ ਅਕਸਰ ਬਹੁਤਿਆਂ ਦੀ ਅਧੂਰੀ ਰਹਿ ਜਾਂਦੀ ਹੈ, ਸੰਪੂਰਨ ਨਹੀਂ ਹੁੰਦੀ। ਅਗਰ ਪ੍ਰਮਾਤਮਾ ਦਿਖਾਈ ਦੇਣ ਲੱਗ ਪਿਆ, ਸੁਣਾਈ ਦੇਣ ਲੱਗ ਪਿਆ, ਤੇ ਜ਼ਬਾਨ ਬੋਲਦਿਆਂ ਬੋਲਦਿਆਂ, ਪ੍ਰਭੂ ਨੂੰ ਬੋਲਦਿਆਂ ਬੋਲਦਿਆਂ ਜ਼ਬਾਨ ਨੂੰ ਰਸ ਵੀ ਆਉਣ ਲੱਗ ਪਿਆ। ਭੋਜਨ ਦੀ ਬੁਰਕੀ ਮੂੰਹ ਤੇ ਰੱਖੀ ਤੇ ਸਵਾਦ ਆ ਗਿਆ। ਅਜੇ ਖੂਨ ਤੇ ਨਹੀਂ ਬਣੀ, ਸਵਾਦ ਆ ਗਿਆ। ਅਜੇ ਥੱਲੇ ਤੇ ਨਹੀਂ ਗਈ, ਰਸ ਆ ਗਿਆ। ਵਾਹਿਗੁਰੂ ਜਪਦਿਆਂ ਜਪਦਿਆਂ ਰਸ ਆ ਜਾਏ ਤਾਂ ਗੁਰਬਾਣੀ ਕਹਿੰਦੀ ਹੈ ਪ੍ਰਮਾਤਮਾ ਰਸਨਾ ਤੇ ਵਸ ਗਏ। ਐਸੀ ਰਸਨਾ ਫਿੱਕਾ ਨਹੀਂ ਬੋਲੇਗੀ, ਮਿਥਿਆ ਨਹੀਂ ਬੋਲੇਗੀ, ਐਸੀ ਰਸਨਾ ਚ ਸਤਿਆ ਵੀ ਹੋਵੇਗੀ, ਤਾਕਤ ਵੀ ਹੋਵੇਗੀ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਰਸਨਾ ਤੇ ਵਸ ਗਿਆ, ਵਾਹਿਗੁਰੂ ਆਖਦਿਆਂ ਰਸ ਆਉਣ ਲੱਗ ਪਵੇ, ਰਸਨਾ ਤੇ ਵਸ ਗਿਆ। ਤੇ ਜੇ ਰਸਨਾ ਤੇ ਵਸ ਗਿਆ, ਇੱਕ ਦਿਨ ਫਿਰ ਐਸਾ ਹੋਵੇਗਾ, ਗੁਰਮੁਖ ਰੋਮ ਰੋਮ ਹਰ ਧਿਆਵੇ, ਰੋਮਾਂ ਚ ਵਸ ਜਾਏਗਾ, ਸਵਾਸਾਂ ਦੇ ਚ ਵਸ ਜਾਏਗਾ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ। ਭੋਜਨ ਪਹਿਲੇ ਮੂੰਹ ਦੇ ਚ ਵਸਦਾ ਹੈ, ਜ਼ਬਾਨ ਨੂੰ ਰਸ ਆਉਂਦਾ ਹੈ, ਖੂਨ ਬਾਅਦ ਦੇ ਚ ਬਣਦਾ ਹੈ, ਮਾਸ ਬਾਅਦ ਦੇ ਚ ਬਣਦਾ ਹੈ। ਪ੍ਰਭੂ ਦਾ ਨਾਮ ਪਹਿਲੇ ਜ਼ਬਾਨ ਤੇ ਵਸਦਾ ਹੈ, ਸਵਾਸਾਂ ਦੇ ਚ ਬਾਅਦ ਦੇ ਚ, ਪ੍ਰਾਣਾਂ ਦੇ ਚ ਬਾਅਦ ਦੇ ਚ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁਰ ਜਨਮ ਨਾ ਆਵਾਂ। ਰੋਟੀ ਕਿਤਨੇ ਦੇਰ ਚ ਖਾ ਲੈਂਦੇ ਆ? ਪੰਦਰਾਂ ਮਿੰਟ, ਵੀਹ ਮਿੰਟ, ਇੰਨਾ ਹੀ ਟਾਈਮ ਲੱਗਦਾ ਨਾ। ਪੰਦਰਾਂ ਵੀਹ ਮਿੰਟ ਅੰਮ੍ਰਿਤ ਵੇਲੇ ਉੱਠ ਕੇ ਜੋ ਵਾਹਿਗੁਰੂ ਮੰਤਰ ਦਾ ਜਪ ਕਰਦਾ ਹੈ, ਤੇ ਜਪ ਇਸ ਢੰਗ ਨਾਲ ਕਰਦਾ ਹੈ, ਜ਼ਬਾਨ ਉਚਾਰਨ ਕਰੇ ਤੇ ਮਨ ਨੂੰ ਸਰੋਤਾ ਬਣਾਵੇ, ਕੋਸ਼ਿਸ਼ ਕਰੇ। ਮਨ ਸੁਣੇਗਾ ਨਹੀਂ, ਉਹਦੀ ਆਦਤ ਨਹੀਂ ਹੈ। ਹੁਣੇ ਹੀ ਮੈਂ ਅਰਜ਼ ਕੀਤੀ ਹੈ, ਮਿੱਤਰ ਨੂੰ ਸੁਣ ਲੈਂਦਾ, ਪੁੱਤਰ ਨੂੰ ਸੁਣ ਲੈਂਦਾ, ਪਤਨੀ ਨੂੰ ਸੁਣ ਲੈਂਦਾ, ਪਤੀ ਨੂੰ ਸੁਣ ਲੈਂਦਾ, ਗੁਰੂ ਨੂੰ ਨਹੀਂ ਸੁਣਦਾ, ਆਦਤ ਨਹੀਂ ਹੈ। ਜੇ ਕਿਧਰੇ ਸੁਣ ਲਿਆ, ਇੱਕੋ ਹੀ ਦਫਾ ਸ਼ਬਦ ਸੁਣ ਲਿਆ, ਫਿਰ ਸਮਝ ਲਓ ਸੁਣਨ ਤੋਂ ਬਿਨਾਂ ਰਹਿ ਨਹੀਂ ਸਕੇਗਾ, ਰਸ ਆ ਜਾਏਗਾ। ਜਿਸ ਦਿਨ ਵਾਹਿਗੁਰੂ ਆਖਦਿਆਂ ਰਸ ਆ ਜਾਏ, ਉਸੇ ਦਿਨ ਸਮਝਣਾ ਵਾਹਿਗੁਰੂ ਰਸਨਾ ਤੇ ਵਸ ਗਏ। ਅਜੇ ਤੱਕ ਕਿਸੇ ਨੂੰ ਇਹ ਰਸ ਨਹੀਂ ਆਇਆ, ਅਜੇ ਤੇ ਰਸਨਾ 'ਚ ਵੀ ਨਹੀਂ ਵਸਿਆ, ਰੋਮਾਂ ਦੀ ਗੱਲ ਦੂਰ ਦੀ ਹੈ, ਸਵਾਸਾਂ ਦੀ ਗੱਲ ਤੇ ਦੂਰ, ਹਨੂਜ਼ ਦਿੱਲੀ ਦੂਰ ਅਸਤ, ਅਜੇ ਬਹੁਤ ਦੂਰ ਦੀ ਗੱਲ ਹੈ। ਅੰਮ੍ਰਿਤ ਵੇਲੇ ਬੈਠ ਕੇ ਇਹ ਜਪਣਾ ਹੈ। ਜਿਵੇਂ ਦੋ ਵਕਤ ਭੋਜਨ ਦਾ ਆਪਣਾ ਟਾਈਮ ਆਉਂਦਾ ਹੈ, ਦੋ ਵਕਤ ਭਜਨ ਦਾ ਵੀ ਆਪਣਾ ਟਾਈਮ ਹੈ। ਸਾਨੂੰ ਦੋ ਵਕਤ ਦਾ ਸਤਸੰਗ ਦਿੱਤਾ ਹੈ। ਇਹ ਗੱਲ ਵੱਖਰੀ ਹੈ, ਮੁਹੰਮਦ ਸਾਹਿਬ ਨੇ ਪੰਜ ਵਕਤ ਦੀ ਨਮਾਜ਼ ਮੁਸਲਮਾਨਾਂ ਦੀ ਝੋਲੀ 'ਚ ਪਾਈ ਹੈ। ਬਦੂ ਲੋਕ ਸਨ, ਖੂਨਖਾਰ ਲੋਕ ਸਨ, ਖਾਨਾ ਜੰਗੀ।
ਇਹ ਬਹੁਤਾ ਜਪ ਕਰਨ, ਇਹਨਾਂ ਨੂੰ ਇਸ ਪਾਸੇ ਲਾਈ ਰੱਖੀਏ ਤਾਂ ਕਿ ਕਿਸੇ ਵਕਤ ਖੁਦਾ ਇਹਨਾਂ ਦੇ ਮਨ ਦਾ ਹਿੱਸਾ ਬਣੇ। ਔਰ ਧੰਨ ਨੇ, ਮੈਂ ਹੈਰਾਨ ਆ, ਪੰਜ ਵਕਤ ਦਾ ਸਮਾਂ ਕੱਢਦੇ, ਕਈ ਕੱਢਦੇ ਨੇ, ਤੇ ਉਹਨਾਂ ਸਿੱਖਾਂ ਬਾਰੇ ਕੀ ਕਵਾਂਗੇ ਜੋ ਦੋ ਵਕਤ ਦਾ ਵੀ ਸਮਾਂ ਕੋਈ ਨਹੀਂ, ਕੋਈ ਨਹੀਂ। ਅੰਮ੍ਰਿਤ ਵੇਲੇ ਦਾ ਸਮਾਂ ਬੜਾ ਬਰਕਤਾਂ ਵਾਲਾ ਹੈ। ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ, ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾ। ਬੜੀ ਬਰਕਤ ਹੈ, ਬੜੀ ਬਰਕਤ ਹੈ। ਇਹਨੂੰ ਸ਼ੇਖ ਸਾਦੀ ਸਾਹਿਬ ਇੰਜ ਕਹਿੰਦੇ ਨੇ, ਦੁਆ ਕੁਨ ਬਾ ਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੋਨੀ ਬਾਦਸ਼ਾਹੀ ਬਰੋਜ਼। ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਭਿਖਾਰੀ ਬਣ ਜਾਇਆ ਕਰ, ਮੰਗਤਾ ਬਣ ਜਾਇਆ ਕਰ। ਤੇ ਫਕੀਰ ਕਹਿੰਦਾ ਜੋ ਚੌਥੇ ਪਹਿਰ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਮੰਗਤੇ ਨਹੀਂ ਬਣਦੇ, ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ, ਨਹੀਂ ਜੀ ਸਕਣਗੇ। ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਏ। ਮੈਂ ਫਿਰ ਅਰਜ਼ ਕਰਾਂ, ਰੋਟੀ ਖਾਂਦਿਆਂ ਪੰਦਰਾਂ ਮਿੰਟ ਲੱਗਦੇ ਨੇ, ਦਿਨ ਭਰ ਭੁੱਖ ਨਹੀਂ ਲੱਗਦੀ, ਸਰੀਰ ਦੇ ਤਾਜ਼ਗੀ ਬਣੀ ਰਹਿੰਦੀ ਹੈ। ਪੰਦਰਾਂ ਮਿੰਟ ਦਾ ਕੀਤਾ ਹੋਇਆ ਅੰਮ੍ਰਿਤ ਵੇਲੇ ਦਾ ਜਪ ਚੌਵੀ ਘੰਟੇ ਆਨੰਦ ਬਣਾਈ ਰੱਖੇਗਾ, ਤਾਜ਼ਗੀ ਦਈ ਰੱਖੇਗਾ, ਮਨ ਨੂੰ ਗਮਗੀਨ ਨਹੀਂ ਹੋਣ ਦੇਗਾ, ਮਨ ਨੂੰ ਵਿਆਕੁਲ ਨਹੀਂ ਹੋਣ ਦੇਗਾ, ਮਨ ਨੂੰ ਚਿੰਤਾਤੁਰ ਨਹੀਂ ਹੋਣ ਦੇਗਾ। ਅਗਰ ਇਹ ਜਪ ਕੱਲ ਤੋਂ ਕੋਈ ਆਰੰਭ ਕਰਨਾ ਸ਼ੁਰੂ ਕਰੇ ਤਾਂ ਸਮਝ ਲੈਣਾ ਇਹ ਉਹ ਬੱਚਾ ਹੈ ਜਿਹਨੂੰ ਬੋਲਣ ਦੀ ਜਾਚ ਆ ਗਈ, ਜਿਹਦੀ ਸੁਰਤ ਵੀ ਚੱਲ ਪਏ, ਧਿਆਨ ਵੀ ਜੁੜਨ ਲੱਗ ਪਏ, ਸਮਝ ਲੈਣਾ ਇਹਦੇ ਕਦਮਾਂ ਨੂੰ ਚੱਲਣ ਦੀ ਜਾਚ ਵੀ ਆ ਗਈ। ਜੋ ਪ੍ਰਮਾਤਮਾ ਦਾ ਰੂਪ ਹੋ ਜਾਏ, ਸਮਝ ਲਓ ਇਹ ਤੇ ਘਰ ਹੀ ਪਹੁੰਚ ਗਿਆ, ਇਹ ਤੇ ਟਿਕਾਣੇ ਤੇ ਪਹੁੰਚ ਗਿਆ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਮਨ ਦਾ ਘਰ ਪ੍ਰਮਾਤਮਾ ਹੈ। ਜਿਸ ਘਰ ਵਿੱਚ ਆਪਾਂ ਰੋਜ਼ ਜਾਂਦੇ ਹਾਂ, ਤਨ ਦਾ ਘਰ ਹੈ, ਔਰ ਤਨ ਦਾ ਵੀ ਫਿਰ ਅਸਲੀ ਘਰ ਕਬਰ ਹੈ, ਚਿਤਾ ਹੈ। ਗੋਰ ਨਿਮਾਣੀ ਛੱਡ ਕਰੇ ਨਿਗਰਿਆ ਘਰ ਆਓ, ਐ ਨਿਥਾਵਿਆਂ ਆਪਣੇ ਘਰ ਦੇ ਛਾ, ਕਬਰ ਤੇਰਾ ਘਰ ਹੈ। ਸਾਰਿਆਂ ਦੇ ਸਰੀਰ ਸਹਿਜੇ ਸਹਿਜੇ ਪਰਿਵਾਰ ਤੋਂ ਹੋ ਕੇ, ਕਾਰੋਬਾਰ ਤੋਂ ਹੋ ਕੇ ਕਬਰ ਦੀ ਤਰਫ ਜਾ ਰਹੇ ਨੇ, ਚਿਤਾ ਦੀ ਤਰਫ ਜਾ ਰਹੇ ਨੇ। ਸਰੀਰ ਤੇ ਆਪਣੇ ਘਰ ਦੀ ਤਰਫ ਜਾ ਰਿਹਾ, ਮਨ ਨਹੀਂ ਜਾ ਰਿਹਾ, ਕਈ ਜਨਮਾਂ ਤੋਂ ਨਹੀਂ ਜਾ ਰਿਹਾ। ਇਸ ਵਾਸਤੇ ਗੁਰਬਾਣੀ ਆਵਾਜ਼ਾਂ ਮਾਰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਘਰ ਆ, ਪਰਮਾਤਮਾ ਦਾ ਘਰ ਹੀ ਤੇਰਾ ਘਰ ਹੈ, ਔਰ ਪਰਮਾਤਮਾ ਦੇ ਘਰ ਆ ਕੇ ਤੂੰ ਪਰਮਾਤਮਾ ਹੋ ਜਾਏਗਾ।
ਇਸ ਤਰ੍ਹਾਂ ਦੇ ਜਿਹੜੇ ਪ੍ਰਮਾਤਮਾ ਹੋ ਜਾਂਦੇ ਨੇ, ਮੁਕਤ ਹੋ ਜਾਂਦੇ ਨੇ, ਮੁਕਤ ਪੁਰਸ਼ ਜਦ ਫਿਰ ਆ ਜਾਂਦੇ ਨੇ ਸੰਸਾਰ ਦੇ ਕਲਿਆਣ ਹਿੱਤ, ਇਹਨਾਂ ਨੂੰ ਅਵਤਾਰ ਕਹਿੰਦੇ ਨੇ। ਇਹ ਸੰਤ ਅਵਤਾਰ ਨੇ। ਜਪਦਿਆਂ ਜਪਦਿਆਂ ਜੋ ਸੱਚ ਦਾ ਰੂਪ ਹੋ ਗਏ, ਸੱਚ ਦੇ ਸਮਾ ਗਏ ਔਰ ਉਸੇ ਚ ਜੀ ਰਹੇ ਨੇ, ਇਹਨਾਂ ਨੂੰ ਸੰਤ ਕਹਿੰਦੇ ਨੇ, ਭਗਤ ਕਹਿੰਦੇ ਨੇ। ਸੰਤ ਰਾਮ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲਾਖ ਕਰੋਰੀ। ਇੰਜ ਕਹਿ ਲਏ ਦੋ ਤਰ੍ਹਾਂ ਦੇ ਸੰਤ ਮੁਕਤ ਹੋ ਗਏ ਸਨ, ਲੇਕਿਨ ਫਿਰ ਆ ਗਏ ਨੇ। ਇਹਨਾਂ ਨੂੰ ਅਵਤਾਰ ਕਹਿੰਦੇ ਨੇ। ਜਨਮ ਦੀ ਲੋੜ ਤੇ ਨਹੀਂ ਸੀ, ਵਾਸਨਾ ਤੇ ਨਹੀਂ ਸੀ, ਪਰ ਸੰਸਾਰ ਦੇ ਕਲਿਆਣ ਹਿੱਤ ਦਇਆ ਵਸ ਹੋ ਕੇ ਆ ਗਏ ਨੇ। ਇਹ ਜਨਮ ਤੋਂ ਹੀ ਬ੍ਰਹਮ ਗਿਆਨੀ ਆਉਂਦੇ ਨੇ, ਇਹ ਜਨਮ ਤੋਂ ਹੀ ਪੂਰੇ ਹੁੰਦੇ ਨੇ। ਚੀਨ ਦੇ ਵਿੱਚ ਕਹਾਵਤ ਹੈ, ਲਾਓ ਸੇ ਬੁੱਢਾ ਪੈਦਾ ਹੋਇਆ ਸੀ। ਕੋਈ ਬੁੱਢਾ ਨਹੀਂ ਪੈਦਾ ਹੁੰਦਾ, ਬੱਚੇ ਦੀ ਤਰ੍ਹਾਂ ਸਾਰੇ ਪੈਦਾ ਹੁੰਦੇ। ਫਿਰ ਐਸਾ ਕਿਉਂ ਕਹਿ ਦਿੱਤਾ ਹੈ? ਤਨ ਕਰਕੇ ਤੇ ਲਾਓ ਸੇ ਵੀ ਬੱਚੇ ਦੀ ਤਰ੍ਹਾਂ ਸੀ, ਪਰ ਜਨਮ ਤੋਂ ਮਨ ਕਰਕੇ ਬਜ਼ੁਰਗ ਦੀ ਤਰ੍ਹਾਂ ਸੀ। ਉਹ ਜਨਮ ਤੋਂ ਬ੍ਰਹਮ ਗਿਆਨੀ ਸੀ। ਜੈਸੇ ਇੱਕ ਮਿਸਾਲ ਦੇ ਕੇ ਮੈਂ ਸਮਾਪਤੀ ਕਰਾਂ। ਢਾਈ ਵਰਿਆਂ ਦੇ ਸਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਧੰਨ ਗੁਰੂ ਰਾਮ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਗੋਬਿੰਦਵਾਲ ਚੜ੍ਹਨ ਦੀ ਕੋਸ਼ਿਸ਼ ਪਏ ਕਰਨ। ਢਾਈ ਸਾਲ ਦੇ ਬਾਲਕ ਭੱਜੇ ਹੋਏ ਆ ਗਏ ਮਾਤਾ ਭਾਨੀ ਜੀ, ਉਹਨਾਂ ਨੇ ਚੁੱਕ ਲਿਆ, ਆਖਿਆ ਲਾਲ ਜੀ ਫਿਰ ਕਦੀ ਬੈਠਣ ਦੀ ਕੋਸ਼ਿਸ਼ ਨਾ ਕਰਨਾ, ਚੜ੍ਹਨ ਦੀ ਕੋਸ਼ਿਸ਼ ਨਾ ਕਰਨਾ। ਇਹ ਤੀਜੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਜੀ ਦਾ ਸਿੰਘਾਸਣ ਹੈ, ਇਸ ਤੇ ਨਾ ਚੜ੍ਹਨਾ, ਇਸ ਤੇ ਬੈਠਣ ਦੀ ਕੋਸ਼ਿਸ਼ ਨਾ ਕਰਨਾ। ਇਤਨੇ ਚ ਗੁਰੂ ਅਮਰਦਾਸ ਜੀ ਆ ਗਏ। ਉਹਨਾਂ ਨੇ ਭਾਨੀ ਦੀ ਕੁੱਖ ਤੋਂ ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਕੇ ਤਖਤ ਤੇ ਬਿਠਾ ਦਿੱਤਾ। ਆਖਿਆ ਪੁੱਤਰੀ, ਇਹ ਤੇ ਧੁਰ ਦਰਗਾਹੋਂ ਤਖਤ ਤੇ ਬੈਠਾ ਹੋਇਆ ਆਇਆ ਹੈ, ਅਸੀਂ ਇਸ ਨੂੰ ਕੀ ਲਾ ਸਕਦੇ ਹਾਂ ਤੇ ਬਿਠਾ ਸਕਦੇ ਹਾਂ, ਤੇ ਰੱਬ ਦਾ ਬਿਠਾਇਆ ਹੋਇਆ ਹੈ। ਇਸ ਵਾਸਤੇ ਗੁਰਬਾਣੀ ਕਹਿੰਦੀ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੰਤ ਰਾਮ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲਾਖ ਕਰੋਰੀ। ਇੱਕ ਜਨਮ ਤੋਂ ਹੀ ਪੂਰਨ ਹੈ, ਇੱਕ ਜੀਵਨ ਦੀ ਸਾਧਨਾ ਕਰ ਕਰਕੇ ਪੂਰਨ ਹੁੰਦਾ ਹੈ, ਬਸ ਇਤਨਾ ਹੀ ਫਰਕ ਹੈ। ਲੇਕਿਨ ਪਹੁੰਚਦੇ ਦੋਵੇਂ ਇੱਕੋ ਹੀ ਜਗ੍ਹਾ ਤੇ, ਇੱਕ ਇੱਕ ਜਗ੍ਹਾ ਤੇ ਜਿੱਥੇ ਬੈਠਾ ਹੈ ਜਨਮ ਤੋਂ, ਦੂਜਾ ਚੱਲ ਚੱਲ ਕੇ ਵੀ ਉੱਥੇ ਪਹੁੰਚ ਗਿਆ। ਇੱਕ ਅਵਤਾਰ ਜਗਤ ਦੇ ਕਲਿਆਣ ਲਈ ਆਇਆ ਹੈ, ਇੱਕ ਜਪ ਜਪ ਕੇ ਪੂਰਨ ਹੋ ਗਿਆ। ਪੂਰਨ ਪੁਰਖ ਸੰਤ, ਪੂਰਨ ਪੁਰਖ ਕੇਵਲ ਸੰਤ ਹੁੰਦੇ ਨੇ। ਬਸ ਮੈਂ ਦੁਹਰਾ ਦਿਆਂ ਤੇ ਸਮਾਪਤੀ ਕਰਾਂ। ਮਨੁੱਖ ਅਧੂਰਾ ਜੰਮਦਾ ਹੈ, ਸਾਰੇ ਹੀ ਅਧੂਰੇ ਜੰਮਦੇ ਨੇ, ਔਰ ਅਕਸਰ ਮਨੁੱਖ ਅਧੂਰਾ ਹੀ ਜੀਵਦਾ ਹੈ, ਫਿਰ ਅਧੂਰਾ ਹੀ ਮਰਦਾ ਹੈ।